ਤੇ ਨਾ ਦੱਸੋ।
ਬੈੱਡ ਤੋਂ ਲਾ ਕੇ
ਮੰਮੀ ਦੇ ਸੂਟ ਆ, ਚਾਦਰ ਨਹੀਂ ਗੀ ਹਾਲ।
ਆ ਲੱਗਿਆ ਚਾਦਰ ਦਾ ਕੱਪੜਾ।
ਕਾਟਨ ਦਾ।
ਚਾਹ ਗਈ ਚਾਹ, ਹਾਏ ਚਾਹ, ਹਾਏ ਚਾਹ।
ਕਾਲਾ ਮਾਮੂ ਚੱਲਿਆ ਬਾਹਰ, ਉਹ ਹੁਣ ਗੋਰਾ ਹੋ ਕੇ ਆਊਗਾ।
ਹਾਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਬਣਨ ਦਿਆ ਭਾਵੇਂ?
ਤੇ ਨਾ ਦੱਸੋ।
ਮੰਮੀ ਦਾ ਸੂਟ।
ਹਾਂ,
ਮੰਮੀ ਦਾ ਸੂਟ।
ਫੜੀ ਸਨੋਰਾ ਸੂਟ।
ਚਾਦਰ ਲੈ ਲਾ ਬੈੱਡ ਤੋਂ ਲਾ ਕੇ।
ਮੰਮੀ ਦੇ ਸੂਟ ਆ, ਚਾਦਰ ਨਹੀਂ ਗੀ ਹਾਲ।
ਆ ਲੱਗਿਆ ਚਾਦਰ ਦਾ ਕੱਪੜਾ।
ਕਾਟਨ ਦਾ ਕੱਪੜਾ। ਮੰਮੀ ਦਾ ਉਹ ਤੇ ਕੀਤੀ ਕਢਾਈ ਆ।
ਪਾਇਆ ਸੂਟ ਫੁੱਲ ਬੂਟੀਆਂ ਵਾਲਾ ਨੀ ਤੂੰ ਪੱਟ ਸੁੱਟਿਆ ਪਟਿਆਲਾ।
ਦੁੱਖ ਦੇ ਦਰਦੀ ਆ ਸਨੋਵਰ ਦੇ, ਸਿੱਧੀ ਜੀ ਗੱਲ ਆ, ਡਾਂਗ ਮਾਰ ਕੇ।
ਔਰ ਕੇ ਡਾਂਗ ਵੱਜ ਗਈ ਮੇਰੇ ਘਰ
ਆਹ।
ਵੱਜੀ ਬੜੀ ਆ
Guggu ਲਾਗੇ ਨਹੀਂ ਲੱਗਦਾ ਈ ਹੁਣ ਮਾਰ ਕੇ ਲੋਹੇ ਦੀ ਸਟੀਲ ਦੀ ਰਾੜ ਓਏ, ਲੋਹੇ ਦੀ ਵੀ ਨਹੀਂ, ਸਟੀਲ ਦੀ। ਇਹ ਵਿੰਗੀ ਹੋ ਜਾਣੀ ਆ।
ਆ ਇੱਧਰ ਹੁਣ।
ਇਹ ਵਿੰਗੀ ਹੋ ਜਾਣੀ ਆ।
ਬੂਟ ਲਾਇਆਗਾ ਜਾੜ।
ਬੜੀ ਵੱਜੀ ਜ਼ੋਰ ਨਾਲ, ਮੈਂ ਤਾਂ ਆਪ ਵੇਖਿਆ ਭਰਾਵਾ।
ਵੱਜਦੀ ਕਿਵੇਂ?
ਨਾ ਐਵੇਂ ਮੇਰੇ ਮਾਰੀ ਜਾਂਦਾ, ਮੈਂ ਮ- ਮਾਰਨਾ ਬੂਥੇ ਦੇ। ਆ ਬੂਥੇ ਤੇ ਮਾਰੂ, ਮੇਰੇ ਮਾਰ ਕੇ ਵਿਖਾਉਣਾ ਤੂੰ।
ਖੱਟ ਜਾ ਕੇ ਥਾਂ ਦਾ।
ਹਾਂ, ਚਾਹ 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 ਗਈ ਚਾਹ, ਹਾਏ ਚਾਹ, ਹਾਏ ਚਾਹ ਚਾਹ, ਓਏ ਡੋਲ ਨਾ ਦੇਈ। ਓਏ ਓਏ ਓਏ, ਹੁਣ ਉਹਦੇ ਮਗਰ ਦਿਵਾਲੇ ਹੋ ਗਏ, ਹੁਣ ਉਹਦੇ ਦਿਵਾਲੇ। ਅੱਜ ਲੱਗੂ ਪਤਾ, ਅੱਜ ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਚਾਹ ਡੋਲਤੀ। ਓਏ ਹੁਣ ਹੁਣ
ਚਾਹ ਵੇਖੀ, ਸਮੁੰਦਰ ਬਣਾਇਆ ਬੈਠਾ ਟ੍ਰੇਨ 'ਚ।
ਚਾਹ ਰੋਡ ਚਾਹ ਬਈ ਤੈਰਦੀ ਆਈ ਅੱਜ ਤਾਂ ਕਸ਼ਤੀ 'ਚ।
ਅਬਾ ਕਾਲਾ ਮਾਮੂ ਚੱਲਿਆ, ਕਾਲਾ ਮਾਮੂ ਚੱਲਿਆ ਬਾਹਰ, ਉਹ ਹੁਣ ਗੋਰਾ ਹੋ ਕੇ ਆਊਗਾ। ਤੇਰੇ ਕੋਲ ਦੋ ਕਾਲੇ ਮਾਮੂ ਰਹਿ ਗਏ ਬਸ।
ਹਾਏ ਸ਼ਾਬਾ ਪੀਂਦੇ, ਸ਼ਾਬਾਂ ਸ਼ਾਬਾਂ Guggu. ਇੰਨੇ ਗੱਟਾ ਚੱਕ ਲਿਆਉਂਦਾ ਕੋਈ ਵਾਲਾ। ਆ ਏਡੇ ਕੋਲੇ ਕੀ ਕਰਦੇ ਓਏ?
ਉਹ ਤਿੰਨ ਚਾਰ ਜਿਹੜੇ ਕੱਲ ਆਏ ਸੀਗੇ।
ਕੋਲੇ ਲੋੜ ਹੀ ਨਹੀਂ ਓਏ ਜੋਤ, ਕੋਲੇ ਲੋੜ ਹੀ ਨਹੀਂ।
ਵਾਲਾ ਸਨੈਪਚੈਟਾਂ ਹੋਰ ਵਾਲਾ ਸਨੈਪਚੈਟਾਂ।
ਭਰਾ ਵਾ ਕਹਿ ਸਕਦਾ ਕਾਲਾ ਮੈਨੂੰ, ਤੈਨੂੰ ਪ੍ਰੋਬਲਮ ਹੈ? ਤੂੰ ਕਾਲਾ ਨਹੀਂ।
ਹਾਏ, ਸ਼ਾਬਾਂ ਪੀਂਦੇ ਜੋਤ ਨਹੀਂ।
ਓਏ ਭਰਾਵਾ, ਕੱਲ ਇੱਕ ਮੈਸੇਜ ਆਇਆ, ਸੌ ਲੱਗੇ ਮੈਂ ਗੱਡੀ ਆ ਕੋਲੇ ਆ ਨਾ, ਚਲੋ ਆਪਣੀ ਆ ਗੱਡੀ ਹੈ ਨਾ, ਮੈਨੂੰ ਕੱਲ ਮੁੰਡੇ ਦਾ ਕਹਿੰਦਾ ਜਿੰਨੀ ਮਰਜ਼ੀ ਇਹ ਟੌਰ ਕੱਢ ਲੈ, ਧਿਆਨ ਇਹਦੀ ਵਿਰਲੇ 'ਚ ਹੀ ਜਾਂਦਾ।
ਹਾਂਜੀ।
ਦੰਦਾ ਜਿੰਨਾ ਵੇਰ ਲੈ।
ਝਾਤੀ ਆ।
ਇਹਨਾਂ ਦਾ ਵੀ ਆਪਾਂ ਟੌਰ ਕੱਢਦਾ, ਮਤਲਬ ਨਾ ਮੈਂ ਟੌਰ ਹੈਗੀ ਮੇਰੀ।
ਓਏ ਉਹਨੇ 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 ਤੇਰਾ ਹੌਸਲਾ ਹੌਸਲਾ ਰੱਖਣ ਨੂੰ ਕਿਹਾ ਤੈਨੂੰ, ਟੌਰ ਕੱਢ ਲੈਂਦਾ, ਟੌਰ ਤੂੰ ਜਮੇ ਨਹੀਂ ਕੱਢਦਾ।
ਨਹੀਂ, ਉਹ ਕਹਿੰਦਾ ਧਿਆਨ ਤਾਂ ਜਾਂਦਾ ਹੀ ਵਿਰਲੇ ਤੇ ਆ।
ਐ ਕਰੀ ਮਾਈ ਕਿੰਨੀ ਕਾ।
ਓਏ ਸ਼ਰਾਬਾਂ ਮੰਮੀ
ਹਾਏ ਸ਼ਾਬਾਂ
ਆ ਗੁਰਬਖਸ਼ ਦਾ ਮੁੰਡਾ ਦਾਰੂ ਪੀਂਦਾ ਈ ਓਏ।
ਸ਼ਾਬਾਂ ਪੀਂਦੇ ਸ਼ਾਬਾਂ।
ਇੰਨਾ ਸਸਤਾ ਨਾ ਤਾਂ।
ਉਹ ਵੀ ਕੋਈ ਵਧੀਆ ਲੈ ਆਓ ਜੇ ਪੀਣੀ ਆ ਤੇ।
ਓਏ ਟੋਪੀ ਤੇ ਨਹੀਂ ਆਇਆ ਮਾਰਿਆ।
ਆਪਾਂ ਤਾਂ ਟੋਟੇ ਨਹੀਂ ਹੁੰਦੀਆਂ, ਪਤਾ ਨਹੀਂ ਆਪਾਂ ਕਿਹੜਾ ਪੀਤੀਆਂ ਕਦੀ।
ਉਹਦੇ ਦਿਲ ਚ ਓਏ, ਦਿਲ ਚ ਹੌਲ ਪੈਂਦੀ ਦਿਲ ਚ।
ਮੈਂ ਤਾਂ ਯਾਰ ਜਿੰਨੀ ਯਾਰ ਪੀਤੀ ਨਾ ਸ਼ੈਂਪੇਨ ਪੀਤੀ, ਸ਼ੈਂਪੇਨ।
ਵਧੀਆ ਪੀਤੀ ਆ। ਉਹ ਕੀ ਹੁੰਦੀ ਆ ਨਾ?
ਸ਼ੈਂਪੇਨ ਉਹ ਜਿਹੜੀ
ਉਹ ਕਿੱਥੇ ਮਿਲਦੀ?
ਇਸ਼ਾਰਾ ਗਲਤ ਨਹੀਂ ਹੋ ਗਿਆ?
ਹੂੰ, ਸਪੈਲਿੰਗ ਪਤਾ ਚੈਂਪੀਅਨ ਦੇ?
ਹਾਂ।
ਪਲੀਜ਼।
ਪੀਣਾ ਮੋਟਾ ਸੰਤਰਾ ਦੀਆ ਓਏ ਓਏ ਅਧੀਆ ਮੋਟੇ ਸੰਤਰੇ ਦਾ ਪੀਣਾ ਨੀ, ਨਾਂ ਲੈਣਾ ਚੈਂਪੀਅਨ ਦੇ।
ਜੇ ਮੈਂ ਸਹੀ ਦੱਸਤੇ ਸ਼ੈਂਪੀਅਨ ਨਹੀਂ ਭਰਾਵਾ, ਸ਼ੈਂਪੇਨ ਆ, ਸ਼ੈਂਪੇਨ।
ਲੁਧਿਆਣੇ ਜਾਂਦਾ ਆ ਕਿਸੇ ਕੁੜੀ ਕੋਲੇ ਆ ਇਹ ਬ్రో, ਉਥੇ ਪੀਂਦਾ ਮਹਿੰਗੀਆਂ ਮਹਿੰਗੀਆਂ ਏ।
ਹੈ ਸਹੇਲੀ ਅਗਲੇ ਜਾਣਾ ਹੀ ਆ ਉਹਨਾਂ ਉੱਥੇ।
ਉਹ ਅਰਜੀਕਾ ਚ ਵੀ ਗਿਆ ਸੀ ਇੱਕ ਦਿਨ।
ਇਹ ਨਿਰਜੀ ਦਾ ਵੀਰ ਗਿਆ ਸੀ ਨਾਲ ਆਪਦਾ ਨਾਲ ਦੀ
ਉਹ
ਉਹ ਮਤਲਬ ਇਹ ਜਾਂਦਾ।
ਨਾਲ।
ਜਿੱਡੇ ਦੰਦਾ ਦੰਦਾਂ ਨਾ ਖੋਲ ਲੈ।
ਪ੍ਰਵੀਨ ਆਈ ਏ।
ਆਹੋ, ਦੰਦਾਂ ਨਾ ਖੋਲ ਲੈ ਜਿੱਡੇ ਦੰਦਾ ਤੇਰੇ। ਈ ਕਰੀ ਕਰੀ ਕਰੀ।
ਦੋ ਦੰਦ ਮਾਰ ਇੱਧਰ ਤੇ ਗੱਟੂ ਪਾੜ ਕੇ ਪਰਾਂ ਕਰ।
ਹੋਰ ਗਿਆ
ਪ੍ਰਵੀਨ ਮਾਰੀ ਦੰਦ ਬੜਾ।
ਤੂੰ ਕਰੀ ਦੰਦਾਂ ਨੇ ਰਹੀ ਨੇ।
ਸਹੀ ਆ, ਸਹੀ ਨੂੰ ਕੀ ਹੋਇਆ
ਆਪੇ ਕਹਿੰਦਾ ਜਮਾ ਹੀ ਨਹੀਂ ਸਹੀ ਵੇਖੀ। ਲੁੱਕ ਬਾਈ ਨੂੰ, ਲੁੱਕ ਬਾਈ ਨੂੰ।
ਓਏ ਉਹ ਕੀ ਬਾਈ ਯਾਰ, ਇਹ ਮੈਸੇਜ ਕਰੋ ਵੀ ਕਿਧਰ ਦਾ ਲੱਗਦਾ ਬਾਈ ਅੱਜ।
ਦੱਸੋ ਬਾਈ ਕਿਹਦੇ ਨਾਲ ਲੱਗਦਾ? Guggu ਮੈਂ ਕਮੈਂਟ ਕਰਦਾ ਬਾਈ ਕਿਹਦੇ ਨਾਲ ਲੱਗਦਾ?
ਓਏ ਹੈ ਓਏ, ਇੱਕ ਉਧਰ ਮਨੁੱਖਤਾ ਦੀ ਸੇਵਾ ਨੂੰ ਲੈ ਕੇ ਜਾ, ਉਹਨੇ ਲੈ ਕੇ ਜਾਣਾ।
ਕੀ ਬਾਤ।
ਮਸਾਲੇ ਨਹੀਂ ਗਾ। Shut up. ਓਏ ਓਏ, ਆ ਕੋਲੇ ਬਾਲਣ ਲੱਗਾ, ਕੋ ਕਹਿਣਾ ਚਾਹੇਗਾ?
ਵਿੱਚ ਰਲਣਾ ਚਾਹੀਦਾ ਕਿਤੇ।
ਕਦੇ ਪੀਣੀ ਨਹੀਂ ਬਰਾਬਰ ਲਈ। ਇਹਨੂੰ ਚਾਹੀਦਾ ਸੀਗਾ ਚੱਲ ਚੱਲ।
ਚੱਪਲ ਕਿੱਥੇ ਦੀ?
ਆ ਰਹੀ ਚੱਪਲ ਤੇ ਆ ਇੱਥੇ ਫਿਰ ਸੱਟਣੀ।
ਜਦੋਂ ਬੰਦਾ ਮਹਿਫਲ 'ਚ ਬੈਠਾ ਹੋਵੇ, ਪਾਰਟੀ 'ਚ ਬੈਠਾ ਹੋਵੇ ਤੇ ਫੋਨ ਕਿਹਨੂੰ ਲਾਉਂਦਾ?
ਆ ਰਿਹਾ ਬੈਠਾ ਵੇ। ਓ ਯਾਰ, ਨਾਂ ਨਹੀਂ ਲੈਣਾ ਚੰਗਾ ਨਹੀਂ ਲੱਗਦਾ।
ਹਾਂ, ਸਹੇਲੀ ਨੂੰ ਫੋਨ ਨਹੀਂ ਅਲਾਊਡ ਹੁੰਦਾ ਮਹਿਫਲ 'ਚ। ਕੱਲ ਨੂੰ ਬਾਹਰ ਚੱਲ ਜਾਣਾ ਵਾ ਤੇ ਤੂੰ ਵੇਲਾ।
ਐਵੇਂ ਹੋਣਾ ਤੂੰ ਭੈਣ ਚੌਥੀ ਪੰਜਵੀਂ ਵਾਰੀ ਤੇਰਾ ਹੋ ਗਿਆ ਵਾ।
ਉਹ ਗੱਲ ਦੁੱਖ ਲੱਗਦਾ ਵਾ, ਉੱਠ ਕੇ ਮਹਿਫਲ 'ਚ ਜਾਂਦਾ ਏ।
ਉਹ ਵੀ ਕੱਟ ਦੇ ਅੱਗੋਂ ਫੋਨ, ਕੀ ਬੰਦਾ ਇੰਨੀ ਜਲੀਲ ਕਰਨ ਡਿਆ, ਉਹ ਵੀ ਨਹੀਂ ਕੱਟਦੀ ਪਈ ਫੋਨ।
ਥੱਲੇ ਲੱਗਾ ਹੋਵੇ ਨਾ ਜਦੋਂ ਇੰਨਾ ਰਹਾ ਲਿਆ, ਉੱਥੇ ਮੀਟ ਨਹੀਂ ਥੱਲੇ ਲੱਗਾ ਜਿੰਨਾ ਤੂੰ ਥੱਲੇ ਲੱਗ ਗਿਆ। ਨਹੀਂ ਦੇਣੀ ਇਹਨੂੰ।
ਚੱਪਲ ਦੇ ਦੇ।
ਚੱਪਲ ਨਹੀਂ ਮੈਂ ਦੇਣੀ, ਮੈਂ ਵੀ ਨਹੀਂ ਦੇਣੀ।
ਆ ਗਰਮ ਆ,
ਨਾ।
ਲਗਾ।
ਅਸੀਂ ਗਰਮ ਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।